ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਫਾਜ਼ਿਲਕਾ ਜ਼ਿਲ੍ਹੇ ਦੇ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਦੇ ਟਰੱਕ ਰਵਾਨਾ। ਪੰਜਾਬ ਸਰਕਾਰ ਹੜ੍ਹ ਪੀੜਤਾਂ ਨੂੰ ਮੁਹੱਈਆ ਕਰਵਾ ਰਹੀ ਹੈ ਹਰ ਸੰਭਵ ਮਦਦ, ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸੂਬਾ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਅਤੇ ਵੱਖ-ਵੱਖ ਵਿਭਾਗਾਂ ਦੇ ਸਹਿਯੋਗ ਨਾਲ ਹੜ੍ਹ ਪੀੜਤਾਂ ਨੂੰ ਰਾਹਤ ਸਮੱਗਰੀ ਮੁਹੱਈਆ ਕਰਵਾਉਣ ਦੇ ਮੰਤਵ ਨਾਲ ਅੱਜ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਤੋਂ ਦੋ ਟਰੱਕਾਂ ਨੂੰ ਹਲਕਾ ਵਿਧਾਇਕ ਸ਼੍ਰੀ ਮੁਕਤਸਰ ਸਾਹਿਬ ਜਗਦੀਪ ਸਿੰਘ ਕਾਕਾ ਬਰਾੜ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ।
ਪੰਜਾਬ ਸਰਕਾਰ ਦੇ ਉਪਰਾਲੇ ਨਾਲ, ਸਰਦਾਰ ਭਗਵੰਤ ਸਿੰਘ ਮਾਨ ਦੇ ਉਦੇਸ਼ਾਂ ਕਰਕੇ ਤੇ ਜਿਹੜਾ ਹੜ੍ਹ ਦੀ ਮਾਰ ਪੀੜਤ ਏਰੀਆ ਲਈ ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਸਾਰੇ ਜ਼ਿਲ੍ਹਾ ਅਫਸਰ ਸਾਹਿਬਾਨ ਕੰਨੀਓਂ, ਸਾਰੇ ਜ਼ਿਲ੍ਹੇ ਵੱਲੋਂ ਇਕੱਠਾ ਕਰਕੇ ਜਿਹੜੀ 1000 ਦੇ ਕਰੀਬ ਕਿੱਟ ਫਾਜ਼ਿਲਕਾ ਏਰੀਆ ਨੂੰ ਭੇਜੀ ਜਾ ਰਹੀ ਹੈ। ਔਰ ਜਿਵੇਂ ਜਿਵੇਂ ਹੋਰ ਹੁੰਦਾ ਰਹੂਗਾ, ਉਵੇਂ ਉਵੇਂ ਮੁੱਖ ਮੰਤਰੀ ਸਾਹਿਬ ਦੇ ਆਦੇਸ਼ਾਂ ਮੁਤਾਬਕ ਉਵੇਂ ਉਵੇਂ ਵੱਧ ਤੋਂ ਵੱਧ ਲੋਕਾਂ ਨੂੰ ਵੀ ਕਹਿੰਦੇ ਆ ਕਿ ਲੋਕ ਵੀ ਇਸ ਸਹਿਯੋਗ ਦੇ ਵਿੱਚ ਹਿੱਸਾ ਪਾਉਣ ਤੇ ਸਾਰੇ ਵੱਧ ਚੜ੍ਹ ਕੇ ਅਸੀਂ ਵੀ ਹਿੱਸਾ ਪਾਈਏ। ਜਿਹੜੇ ਲੋਕਾਂ ਸੰਕਟ ਦੇ ਵਿੱਚ ਆਏ ਹੈ, ਉਹਨਾਂ ਦਾ ਕੁਛ ਨਾ ਕੁਛ ਜਿਹੜਾ ਸੰਕਟ ਵੰਡਾ ਸਕੀਏ, ਦੂਰ ਕਰ ਸਕੀਏ, ਦੁੱਖ ਵੰਡਾ ਸਕੀਏ, ਕਿਉਂਕਿ ਪਸ਼ੂ ਚਾਰੇ ਦੀ ਬਹੁਤ ਲੋੜ ਹੈ, ਖਾਣ ਵਾਲੀਆਂ ਚੀਜ਼ਾਂ ਦੀ ਬਹੁਤ ਲੋੜ ਹੈ। ਇਹ ਐਡੀਆਂ ਵੱਡੀਆਂ ਆਫਤਾਂ ਹੁੰਦੀਆਂ ਕਿ ਕੋਈ ਇੱਕ ਬੰਦਾ ਜਾਂ ਇੱਕ ਸਰਕਾਰ ਜਾਂ ਇੱਕ ਪ੍ਰਸ਼ਾਸਨ ਇਕੱਲਾ ਨਹੀਂ ਕਰ ਸਕਦਾ, ਸਾਰਾ ਲੋਕਾਂ ਦੇ ਸਹਿਯੋਗ ਨਾਲ। ਮੈਂ ਜਿੰਨੀਆਂ ਸਾਡੇ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ ਹੈ, ਉਹਨਾਂ ਨੂੰ ਵੀ ਅਪੀਲ ਕਰੂੰਗਾ ਕਿ ਉਹ ਵੱਧ ਤੋਂ ਵੱਧ ਇਸ ਕੰਮ ਲਈ ਰਾਸ਼ਨ ਇਕੱਠਾ ਕਰਕੇ, ਜਿਹੜਾ ਪਸ਼ੂਆਂ ਦਾ ਚਾਰਾ ਇਕੱਠਾ ਕਰਕੇ ਫਾਜ਼ਿਲਕਾ ਏਰੀਏ ਨੂੰ ਭੇਜਣ, ਫਿਰੋਜ਼ਪੁਰ ਨੂੰ ਭੇਜਣ, ਜਿੱਥੇ ਵੀ ਉਹਨਾਂ ਦਾ ਮਨ ਕਰਦਾ ਭੇਜਣ। ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਹੈ ਕਿ ਉਹ ਵੀ ਇਸ ਸੇਵਾ ਦੇ ਵਿੱਚ ਆਉਣ ਤੇ ਸਾਰੇ ਲੋਕਾਂ ਨੂੰ ਵੀ ਅਪੀਲ ਹੈ ਕਿ ਕੋਈ 1 ਰੁਪਈਆ ਪਾਉਂਦਾ, ਕੋਈ 10 ਰੁਪਈਏ ਪਾਉਂਦਾ, ਉਹ ਪਾ ਕੇ ਇਸ ਸੇਵਾ ਦੇ ਵਿੱਚ ਹਿੱਸਾ ਪਾਇਆ ਜਾਵੇ। ਮੈਂ ਪ੍ਰਸ਼ਾਸਨ ਵੱਲੋਂ ਜਿਹੜਾ ਅੱਜ ਟਰੱਕ ਭੇਜਿਆ ਜਾ ਰਿਹਾ, ਉਹਦਾ ਅਸੀਂ ਝੰਡੀ ਦੇ ਰਹੇ ਹਾਂ ਔਰ ਉਮੀਦ ਕਰਦਾ ਹਾਂ ਕਿ ਮੁਕਤਸਰ ਦੀਆਂ ਸਮਾਜ ਸੇਵੀ ਸੰਸਥਾਵਾਂ ਤੇ ਹੋਰ ਸੰਸਥਾਵਾਂ ਵੀ ਇਸ ਕੰਮ ਵਿੱਚ ਹਿੱਸਾ ਲੈ ਕੇ ਜਿਹੜੇ ਆਪਣੇ ਗੁਆਂਢ ਦੇ ਫਿਰੋਜ਼ਪੁਰ ਦੇ, ਫਾਜ਼ਿਲਕਾ ਦੇ, ਜਲਾਲਾਬਾਦ ਦੇ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ, ਉਹਨਾਂ ਲਈ ਵੱਧ ਤੋਂ ਵੱਧ ਰਾਸ਼ਨ ਭੇਜਣ।
ਸਰ, ਜਿਵੇਂ ਦੋ ਟਰੱਕ ਭੇਜੇ ਗਏ, ਇਹ ਤੋਂ ਇਲਾਵਾ ਹੋਰ ਵੀ ਭੇਜਣਗੇ?
ਲਗਾਤਾਰ ਜਾਰੀ ਰਹੂਗਾ ਜੀ, ਕਿਉਂਕਿ ਜਿਹੜੀ ਆਫਤ ਹੈ, ਆਫਤ ਓਨਾ ਚਿਰ ਜਿੰਨਾ ਚਿਰ ਉੱਥੋਂ ਲੋਕਾਂ ਨੂੰ ਰਾਹਤ ਨਹੀਂ ਮਿਲਦੀ, ਉੱਥੋਂ ਪਾਣੀ ਦਾ ਜਿਹੜਾ ਲੈਵਲ ਘੱਟ ਨਹੀਂ ਹੋ ਜਾਂਦਾ ਜਾਂ ਉਹਨਾਂ ਦੇ ਜਾਣ ਆਉਣ ਦੇ ਰਸਤੇ ਨਹੀਂ ਖੁੱਲ੍ਹ ਜਾਂਦੇ, ਓਨਾ ਚਿਰ ਇਨਸਾਨੀਅਤ ਦਾ ਫਰਜ਼ ਹੈ ਕਿ ਉਹਨਾਂ ਦਾ ਹਾਲ ਚਾਲ ਪੁੱਛਣਾ, ਉਹਨਾਂ ਲਈ ਇਹ ਚੀਜ਼ਾਂ ਇਕੱਠੀਆਂ ਕਰਕੇ ਭੇਜਣੀਆਂ ਇਨਸਾਨੀਅਤ ਤੌਰ ਤੇ ਫਰਜ਼ ਬਣਦਾ।
ਸਰ, ਜਿਵੇਂ ਹੜ੍ਹ ਮੰਨ ਲਓ ਹਰ ਸਾਲ ਦੀ ਤਰ੍ਹਾਂ ਆਉਂਦੇ ਆ, ਕੋਈ ਪੰਜਾਬ ਸਰਕਾਰ ਵੱਲੋਂ ਕੋਈ ਰੋਕਣ ਵਾਸਤੇ ਕੋਈ ਪ੍ਰਬੰਧ ਕੀਤੇ ਗਏ?
ਉਹਦੇ ਲਈ ਵੀ ਪ੍ਰਬੰਧਾਂ ਦਾ ਇੰਤਜ਼ਾਮ ਕੀਤਾ ਜਾਊਗਾ ਵਧੀਆ ਤਰੀਕੇ ਨਾਲ। ਕੁਛ ਸੁਧਾਰ ਕਰਨ ਦੀ ਲੋੜ ਹੈ, ਜਿਵੇਂ ਜਿਹੜੇ ਚੀਜ਼ਾਂ ਆਪਾਂ ਨੂੰ ਪਤਾ ਵੀ ਇੱਥੋਂ ਦੀ ਫਲੱਡ ਲੰਘਦਾ, ਉੱਥੇ ਉਸਾਰੀ ਰੋਕਣ ਦੀ ਕੋਸ਼ਿਸ਼ ਕਰਾਂਗੇ ਕਿ ਉੱਥੇ ਉਸਾਰੀ ਨਾ ਹੋ ਸਕੇ ਤਾਂ ਫਲੱਡ ਲੰਘ।
ਸਰ, ਸ਼੍ਰੀ ਮੁਕਤਸਰ ਸਾਹਿਬ ਦਾ ਜ਼ਿਲ੍ਹਾ ਜਿਹੜਾ ਹੜ੍ਹ ਦੀ ਮਾਰ ਹੇਠੋਂ ਬਚਿਆ ਹੋਇਆ, ਜੇਕਰ ਇਹੋ ਜਿਹੀ ਸਥਿਤੀ ਮੁਕਤਸਰ ਵਿੱਚ ਹੁੰਦੀ ਹੈ, ਕਿ ਸਾਰੇ ਪ੍ਰਬੰਧ ਪੁਖਤਾ ਹੈਗੇ ਨੇ?
ਪ੍ਰਬੰਧ ਪੁਖਤਾ ਹੈਗੇ ਨੇ, ਪਰ ਕਈ ਕਿਸਮ ਦੇ ਜਿਹੜੇ ਹੜ੍ਹ ਹੁੰਦੇ ਆ, ਉਹ ਇਹੋ ਜਿਹੇ ਹੁੰਦੇ ਆ ਕਿ ਕੋਈ ਵੀ ਸਰਕਾਰ ਆ, ਹੁਣ ਹਿਮਾਚਲ ਦੀ ਸਰਕਾਰ ਹੈ, ਹਿਮਾਚਲ ਦੀ ਸਰਕਾਰ ਵੀ ਇਹ ਨਹੀਂ ਕਹਿ ਸਕਦੀ ਕਿ ਅਸੀਂ ਪ੍ਰਬੰਧ ਪੂਰੇ ਕਰ ਲਏ। ਕੋਈ ਕਿਤੋਂ ਦੀ ਵੀ ਹੈ, ਮੈਂ ਇਹ ਨਹੀਂ ਕਹਿੰਦਾ ਇਕੱਲੀ ਪੰਜਾਬ, ਮੈਂ ਕਿਸੇ ਇੱਕ ਸਟੇਟ ਦੀ ਸਰਕਾਰ ਨੂੰ ਬਲੇਮ ਨਹੀਂ ਕਰਦਾ। ਕੁਦਰਤੀ ਆਫਤਾਂ ਦੇ ਥੱਲੇ ਲੋਕਾਂ ਨੂੰ ਸਿਰ ਝੁਕਾਉਣਾ ਪੈਂਦਾ ਹੈ ਤੇ ਲੋਕ ਹੀ ਉੱਠ ਕੇ ਉਹਨਾਂ ਆਫਤਾਂ ਦਾ ਸਾਹਮਣਾ ਕਰਦੇ ਹੈ, ਉਹਨਾਂ ਲੋਕਾਂ ਦਾ ਸਾਥ ਦਿੰਦੇ ਆ ਜਿਹੜੇ ਲੋਕ ਮੁਸੀਬਤ 'ਚ ਆਏ ਹੁੰਦੇ ਆ। ਪਰ ਜਿਨ੍ਹਾਂ ਥਾਵਾਂ ਤੇ ਹੜ੍ਹ ਦੀ ਸਥਿਤੀ ਨਹੀਂ ਗੀ, ਉਹ ਸਾਰੇ ਲੋਕਾਂ ਦੀ ਦੁਨੀਆ ਭਰ ਦੇ ਵਿੱਚ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਉਹਨਾਂ ਲੋਕਾਂ ਦਾ ਸਾਥ ਦੇ ਸਕੀਏ।
ਸਰ, ਜਿਹੜੇ ਹੜ੍ਹ ਦੀ ਮਾਰ ਵਿੱਚ ਆ ਗਏ ਆ ਕਿਸਾਨ ਜਾਂ ਮਜ਼ਦੂਰ, ਉਹਨਾਂ ਵਾਸਤੇ ਕੋਈ ਫੰਡ ਫੁੰਡ ਵਗੈਰਾ ਜਾਰੀ ਕੀਤਾ ਗਿਆ?
ਉਹਦੇ ਲਈ ਸਾਰੀ ਪਾਲਿਸੀ ਬਣੂਗੀ ਜੀ, ਸਾਰੀ ਹਰ ਤਰ੍ਹਾਂ ਦੀ ਪਾਲਿਸੀ ਜਿਵੇਂ ਲਗਾਤਾਰ ਬਣਦੀਆਂ ਆਈਆਂ ਉਵੇਂ ਹੀ ਪਾਲਿਸੀ ਬਣੂਗੀ, ਉਹਦਾ ਜਾਇਜ਼ਾ ਲਿਆ ਜਾਊਗਾ, ਉਹਨਾਂ ਦੇ ਨੁਕਸਾਨ ਜਿਹੜੇ ਉਹਨਾਂ ਦੀ ਪੂਰਤੀ ਕਰਾਈ ਜਾਊਗੀ। ਇਹ ਸਾਰਾ ਕੁਝ ਬਾਅਦ ਦੀਆਂ ਗੱਲਾਂ, ਕੇਰਾਂ ਫਿਲਹਾਲ ਆਪਾਂ ਨੂੰ ਉਹਨਾਂ ਨੂੰ ਰਾਸ਼ਨ ਤੇ ਜਿਹੜਾ ਪਸ਼ੂਆਂ ਦਾ ਚਾਰਾ, ਜਿਹੜਾ ਉਹਨਾਂ ਦੇ ਰੋਜ਼ਮੱਰਾ ਦੀਆਂ ਜ਼ਿੰਦਗੀਆਂ, ਉਹਨਾਂ ਤੇ ਧਿਆਨ ਦੇਣਾ।